ਲੈ ਵੀ ਮਿੱਤਰੋ, ਜਿਹੜੇ ਵੀਰਾਂ ਦੇ ਸਬਜ਼ੀ ਲੱਗੀ ਹੋਈ ਹੈ ਨਾ, ਖਾਸ ਕਰਕੇ ਕੱਦੂ, ਕਿਉਂਕਿ ਕੱਲ੍ਹ ਬਹੁਤ ਵੱਡਾ ਭਾਰੀ ਮੀਂਹ ਪਿਆ ਗਾ, ਅਤੇ ਤੁਸੀਂ ਵੀਰੇ ਪਾਣੀ ਨਾ ਉਹਨਾਂ ਦੇ ਵਿੱਚੋਂ ਇੱਕੋ ਲਖਤ ਪਾਣੀ ਨਾ ਕੱਢਿਓ ਕੱਦੂ ਦੀਆਂ ਬੇਲਾਂ ਦੇ ਵਿੱਚੋਂ। ਜੇ ਤੁਸੀਂ ਇੱਕੋ ਲਖਤ ਪਾਣੀ ਕੱਢਤਾ, ਹਵਾ ਲਵਾਤੀ, ਤਾਂ ਇਹ ਬੇਲਾਂ ਸੁੱਕਣ ਲੱਗ ਜਾਣਗੀਆਂ, ਹੈ ਨਾ। ਪਾਣੀ ਮਤਲਬ ਵੀ ਕੱਢ ਦਿਓ, ਥੋੜ੍ਹਾ ਮੋਟਾ ਉਹਦੇ ਵਿੱਚ ਰਹੇ ਜਿਹੜਾ ਬੇਲਾਂ ਸੋਕ ਲੈਣ। ਐਂ ਨਾ ਹੋਵੇ ਵੀ ਜੇ ਆਪਾਂ ਇੱਕੋ ਲਖਤ ਉਹਨੂੰ ਹਵਾ ਲਵਾਤੀ ਵਾਹਣ ਨੂੰ, ਤਾਂ ਨਾਲ ਦੀ ਨਾਲ ਬੇਲਾਂ ਸੁੱਕਣ ਲੱਗ ਜਾਂਦੀਆਂ ਹੁੰਦੀਆਂ ਨੇ। ਅਤੇ ਉਹ ਅੱਜ ਮੰਨ ਲਓ ਗਰਮੀ ਆ ਪੂਰੀ, ਹੈ ਨਾ, ਇਹਦੇ ਲਈ ਆਪਦਾ ਬਾਈ ਫੰਗੀ ਸਾਈਡ ਜਿਵੇਂ ਤਰੇਹਠ ਬਾਰਾਂ ਜਾਂ ਕੁਛ ਹੋਰ ਹੋ ਗਿਆ, ਨਾਲ ਦਵਾਈ ਜ਼ਰੂਰ ਕਰ ਦਿਓ, ਕਿਉਂਕਿ ਫੁੱਲਾਂ ਬੇਲਾਂ ਨੂੰ ਧੱਕਾ ਨਾ ਲੱਗੇ, ਉਹ ਸਹਿਣ ਜੇ ਕਰ ਜਾਣ ਗਰਮੀ, ਕਿਉਂਕਿ ਠੰਡ 'ਚ ਜਦੋਂ ਬੇਲਾਂ ਕੱਦੂ ਦੀਆਂ ਇੱਕੋ ਲਖਤ ਗਰਮੀ 'ਚ ਆਉਂਦੀਆਂ ਨਾ, ਤਾਂ ਕੁਮਲਾ ਜਾਂਦੀਆਂ ਨੇ। ਅਤੇ ਇਹ ਚੀਜ਼ਾਂ ਦਾ ਦੋ ਤਿੰਨ ਦਾ ਧਿਆਨ ਰੱਖੋ, ਹੈ ਨਾ। ਨਾਲ ਦਵਾਈ ਜ਼ਰੂਰ ਕਰ ਦਿਓ ਵੀਰ ਬਣ ਕੇ ਆਪਦੇ ਜਿਹਦੇ ਜਿਹਦੇ ਬੇਲਾਂ ਲੱਗੀਆਂ ਨੇ, ਮੁੜ ਕੇ ਫਿਰ ਨਹੀਂ ਮੁਸ਼ਕਲਾਂ ਆਈ ਜਾਂਦੀਆਂ ਰਹਿੰਦੀਆਂ ਨੇ, ਵਾਧਾ ਵੱਧ ਜਾਂਦਾ ਹੈਗਾ ਅਤੇ ਮਿਹਨਤ ਕਰੀ ਆਪਣੀ ਐਵੇਂ।